ਉਹ ਇੱਥੇ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ।
ਤੇ ਤੁਸੀਂ ਇਹ ਗੱਲ ਕਹਿ ਕੇ ਸਾਰੇ ਮਲੀਆਮੇਟ ਹੀ ਕਰ ਦਿੱਤਾ।
ਸੱਚ ਹੈ।
ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ।
ਉਹ ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ ਹਾਂ।
ਦੋਗਲਾ ਬੰਦਾ ਦੇਖਿਆ ਕਦੇ ਤੁਸੀਂ? ਨਹੀਂ? ਚਲੋ ਤੁਹਾਨੂੰ ਇੱਕ ਸੈਂਪਲ ਦਿਖਾਉਂਦੇ ਆਂ। ਪਾਕਿਸਤਾਨੀ ਕਾਮੇਡੀਅਨ ਇਫਤਿਖਾਰ ਠਾਕੁਰ ਨੇ ਪਿਛਲੇ ਦਿਨਾਂ 'ਚ ਨਫ਼ਰਤ ਭਰੇ ਲਫ਼ਜ਼ਾਂ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇ ਜਵਾਬੀ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਨ੍ਹਾਂ ਕਿਹਾ, "फ़िज़ाओं में आओगे तो हवाओं से उड़ा दिए जाओगे, पानियों से आओगे तो डुबो दिए जाओगे, ज़मीन से आओगे तो ज़मीन बोस कर दिए जाओगे।" ਥੋੜ੍ਹਾ ਜਿਹਾ ਪਿਛਲੇ ਸਮੇਂ ਤੋਂ ਗੱਲ ਸ਼ੁਰੂ ਕਰਦੇ ਆਂ। ਇਹ ਉਸ ਵੇਲੇ ਦੀ ਗੱਲ ਆ ਜਦੋਂ ਇਸ ਬੰਦੇ ਨੂੰ ਟਾਵਾਂ ਟਾਵਾਂ ਹੀ ਕੋਈ ਜਾਣਦਾ ਸੀ। ਹਾਂ, ਜੇ ਮਾੜਾ ਮੋਟਾ ਕੋਈ ਜਾਣਦਾ ਵੀ ਸੀ ਤਾਂ ਇਸ ਗੱਲ ਤੋਂ ਕਿ ਡਬਲ ਮੀਨਿੰਗ ਗੱਲਾਂ ਤੋਂ ਇਲਾਵਾ ਪਤਾ ਸੀ ਕਿ ਭਾਈ ਓਦਾਂ ਤਾਂ ਕੰਮ ਚੱਲਣਾ ਨਹੀਂ, ਆਹੀ ਖਿੱਚੀ ਚੱਲੋ ਕੰਮ। ਪਰ ਸਾਲ 2019 ਚ ਫਿਲਮ ਆਈ ਚੱਲ ਮੇਰਾ ਪੁੱਤ। ਸਾਡੇ ਪੰਜਾਬੀ ਸਿਨੇਮਾ ਨੇ ਸੋਚਿਆ ਕਿ ਚਲੋ ਬਾਹਰਲਿਆਂ ਨੂੰ ਮੌਕਾ ਦਿੰਦੇ ਆਂ। ਐਂਟਰੀ ਹੋ ਗਈ ਪੰਜਾਬੀ ਸਿਨੇਮੇ 'ਚ। ਇਸ ਤੋਂ ਬਾਅਦ ਕੁਝ ਹੋਰ ਪੰਜਾਬੀ ਫਿਲਮਾਂ ਵੀ ਮਿਲੀਆਂ, ਪਰ ਵੱਖਰਾ ਕੁਝ ਨਹੀਂ ਸੀ। ਸੇਮ ਬੰਦਾ, ਸੇਮ ਐਕਸਪ੍ਰੈਸ਼ਨਸ ਸੀਗੇ। ਖੈਰ, ਅੱਜ ਕੱਲ੍ਹ ਢਿੱਡੋਂ ਹੋਇਆ ਪਿਆ ਬੰਦਾ ਕਿ ਬਾਈਕਾਟ ਨਹੀਂ ਕਰ ਸਕਦਾ ਕੋਈ ਉਹਨਾਂ ਨੂੰ। ਵਹਿਮ ਤਾਂ ਕਹਿੰਦੇ ਨਹੀਂ ਪਾਲਣਾ ਚਾਹੀਦਾ, ਪਰ ਕੀ ਕਹੀਏ ਹੁਣ। ਜਦੋਂ ਪੰਜਾਬੀ ਕਲਾਕਾਰਾਂ ਨੇ ਉਸ ਵੀਡੀਓ ਦਾ ਵਿਰੋਧ ਕੀਤਾ ਕਿ ਨਹੀਂ ਕਹਿਣਾ ਚਾਹੀਦਾ ਸੀਗਾ, ਤਾਂ ਮੁੜ ਅਜਿਹੇ ਬੋਲ ਸਾਹਮਣੇ ਆਏ ਜੋ ਸ਼ਾਇਦ ਉਹਨਾਂ ਨੇ ਪਹਿਲਾਂ ਹੀ ਤਿਆਰੀ ਦੇ ਵਿੱਚ ਰੱਖੇ ਸੀਗੇ ਕਿ ਵੇਲਾ ਆਉਣ ਤੇ ਕਹੇ ਜਾਣਗੇ। ਉਹਨਾਂ ਕਿਹਾ, "ਅੱਜ ਤੋਂ ਬਾਅਦ ਤੂੰ ਇੱਥੇ ਨਜ਼ਰ ਵੀ ਨਾ ਆਵੇਂ।" ਲਓ ਜੀ, ਉਹ ਵੀ ਇੱਕ ਉਮੀਦ ਖਤਮ ਹੋ ਗਈ। ਉਧਰ ਘੱਟੋ ਘੱਟ ਮੇਰੀਆਂ 16 ਫਿਲਮਾਂ ਜੋ ਉਹਨਾਂ ਨਾਲ ਸਾਈਨ ਆ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਬਾਈਕਾਟ ਕਰਾਂਗੇ। ਮੈਂ ਕਿਹਾ, ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ। ਉਹ ਬਾਈਕਾਟ ਤਾਂ ਅਸੀਂ ਕਰਨਾ, ਉਹਨਾਂ ਦੀ ਫਿਲਮ ਸਾਡੇ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਬਗੈਰ ਨੌ ਫਿਲਮਾਂ ਬਣਾਈਆਂ ਨੇ, ਨੌ ਦੀਆਂ ਨੌ ਫਲਾਪ ਹੈਗੀਆਂ। ਉਹਨਾਂ ਦੀਆਂ ਫਿਲਮਾਂ ਦੇ ਡਾਇਲੌਗ ਅਸੀਂ ਲਿਖਦੇ ਆਂ, ਕਾਮੇਡੀ ਅਸੀਂ ਲਿਖਦੇ ਆਂ, ਉਹਨਾਂ ਦਾ BGM ਅਸੀਂ ਕਰਦੇ ਆਂ, ਉਹਨਾਂ ਦਾ ਬੈਕਗਰਾਉਂਡ ਮਿਊਜ਼ਿਕ ਅਸੀਂ ਕਰਦੇ ਆਂ। ਉਹ ਸਾਡੇ ਤੋਂ ਬਗੈਰ ਫਿਲਮ ਨਹੀਂ ਬਣਾ ਸਕਦੇ, ਜੰਗ ਕਿਵੇਂ ਲੜ ਲੈਣਗੇ? जो खेल के मैदान में नहीं आते, वो जंग के मैदान में भी नहीं आ सकते। ਇਹ ਤੁਸੀਂ ਸੁਣ ਹੀ ਲਿਆ ਕਿ ਇਹ ਬੰਦਾ ਕੀ ਬੋਲ ਰਿਹਾ ਸਾਡੇ ਸਿਨੇਮੇ ਨੂੰ। ਨਾ ਨਾ, ਇਹ ਨਵੀਂ ਗੱਲ ਥੋੜ੍ਹੀ ਆ। ਇਹ ਉਹੀ ਬੰਦਾ ਆ ਜੋ ਗੱਲ ਕਰਕੇ ਬਾਅਦ ਦੇ ਵਿੱਚ ਝੱਟ ਯੂ ਟਰਨ ਮਾਰਦਾ ਆ। ਉਹ ਕਿੱਦਾਂ?
ਤੁਸੀਂ ਇਹ ਵੀ ਸੁਣ ਲਓ। ਜਦੋਂ ਮਾਹੌਲ ਸਹੀ ਹੁੰਦਾ ਦੇਖਿਆ ਤਾਂ ਬਿਆਨ ਬਦਲਦੇ ਵੀ ਦਿਖਾਈ ਦਿੱਤੇ। ਇੱਕ ਪੋਡਕਾਸਟ 'ਚ ਇਫਤਿਕਾਰ ਨੇ ਕਿਹਾ, ਜੋ ਚੜ੍ਹਦਾ ਪੰਜਾਬ ਆ, ਉਸ ਨੂੰ ਮੈਂ ਹਿੰਦੁਸਤਾਨ ਦਾ ਹਿੱਸਾ ਨਹੀਂ ਮੰਨਦਾ। ਉਹ ਚੜ੍ਹਦਾ ਪੰਜਾਬ ਆ, ਮੇਰਾ ਵੱਡਾ ਭਾਈ ਆ। ਪੰਜਾਬੀਆਂ ਨੇ ਪਹਿਲੀ ਵੀਡੀਓ ਤੇ ਗਾਲਾਂ ਵੀ ਕੱਢੀਆਂ। ਵੱਡਾ ਭਾਈ ਪਿਓ ਸਮਾਨ ਹੁੰਦਾ, ਉਹਨਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ। ਸਿੱਧੂ ਮੂਸੇਵਾਲਾ ਮੇਰਾ ਭਰਾ ਵਰਗਾ, ਉਹਦਾ ਮਰਡਰ ਹੋ ਗਿਆ। ਸਿੱਖਾਂ ਨੂੰ ਤੋੜਨਾ, ਖਤਮ ਕਰਨਾ ਚਾਹੁੰਦੇ ਆ। ਹੋਰ ਵੀ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬਿਆਨ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਕਹੇ। ਸਾਡੇ ਕਲਾਕਾਰ ਤਾਂ ਨਹੀਂ ਆਉਂਦੇ ਤੁਹਾਡੇ ਵੱਲ, ਸਾਨੂੰ ਫਿਲਮਾਂ ਦਿਓ ਸਰਦਾ ਨਹੀਂ, ਤੁਸੀਂ ਕੀਤੀਆਂ ਸਾਡੇ ਸਿਨੇਮੇ ਚ ਆ ਕੇ। ਖੈਰ, ਇਹਨਾਂ ਨੂੰ ਇੱਕ ਗੱਲ ਯਾਦ ਕਰਾ ਦਈਏ ਕਿ ਭਾਈ, ਤੁਹਾਡੇ ਕੋਲ ਤਾਂ ਤੁਹਾਡਾ ਆਪਣਾ ਸਿਨੇਮਾ ਵੀ ਨਹੀਂ ਆ। ਸਾਡੇ ਕੋਲ ਤਾਂ ਪੰਜਾਬੀ cinema, Hindi cinema, south cinema ਆ, ਜੋ ਵਰਲਡ ਵਾਈਡ ਰਿਕਾਰਡ ਵੀ ਬਣਾ ਚੁੱਕਿਆ ਆ। ਜੇ ਪੰਜਾਬੀ ਸਿਨੇਮਾ ਦੀ ਸਭ ਤੋਂ ਵੱਡੀ ਹਿੱਟ ਦੀ ਗੱਲ ਕਰੀਏ ਤਾਂ ਉਹ 109 ਕਰੋੜ ਤੋਂ ਉੱਪਰ ਦੀ ਕਲੈਕਸ਼ਨ ਆ। ਹਿੰਦੀ ਸਿਨੇਮਾ ਦੀ 1914 ਕਰੋੜ ਤੋਂ ਉੱਪਰ ਦੀ ਕਲੈਕਸ਼ਨ ਆ ਤੇ ਸਾਊਥ ਸਿਨੇਮਾ 1800 ਕਰੋੜ ਤੋਂ ਉੱਪਰ ਦੀ ਕਲੈਕਸ਼ਨ ਵੀ ਕਰ ਚੁੱਕਿਆ ਆ। ਜੇ ਕੋਈ ਡਾਊਟ ਆ ਤਾਂ ਇੰਟਰਨੈਟ ਤਾਂ ਹੋਣਾ ਤੁਹਾਡੇ ਕੋਲ, ਚੈੱਕ ਕਰ ਲਿਓ। ਸਾਡਾ ਪੰਜਾਬੀ ਮਿਊਜ਼ਿਕ ਵੀ ਬਹੁਤ ਹਿੱਟ ਆ, ਵਰਲਡ ਵਾਈਡ ਸੁਣਿਆ ਜਾਂਦਾ ਆ। ਹਾਂਜੀ ਹਾਂਜੀ, ਜੋ ਗਾਣੇ ਇਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਹੇ ਨਾ, ਉਹ ਵੀ ਸਾਡੇ ਪੰਜਾਬੀ ਗਾਣੇ ਹੀ ਆ। ਵੈਸੇ ਤਾਂ ਮੈਂ ਇਹ ਵੀਡੀਓ ਨਹੀਂ ਬਣਾਉਣੀ ਸੀ, ਪਰ ਜਦੋਂ ਵਾਰ-ਵਾਰ ਸਾਡੇ ਲੋਕਾਂ ਦੀ ਗੱਲ ਆਉਂਦੀ ਆ ਤਾਂ ਫਿਰ ਰੁਕਿਆ ਨਹੀਂ ਜਾਂਦਾ ਨਾ। ਸੋ ਸੋਚਿਆ ਨਾਲ ਤੁਹਾਡੀਆਂ ਕਈਆਂ ਗੱਲਾਂ ਲਾ ਦਈਏ, ਐਵੇਂ ਕੋਈ ਸੋਚੇ ਨਾ ਕਿ ਆਪਣੇ ਕੋਲੋਂ ਹੀ ਬੋਲੀ ਜਾਂਦੀ ਆ। ਵੈਸੇ ਪਿਛਲੇ ਦਿਨਾਂ ਦੇ ਵਿੱਚ ਨਫ਼ਰਤ ਫੈਲਾਉਣ ਵਾਲੇ ਬਿਆਨ ਦਾ ਪਹਿਲਾਂ ਹੀ ਸਾਡੇ ਪੰਜਾਬੀ ਕਲਾਕਾਰ ਵਿਰੋਧ ਕਰ ਚੁੱਕੇ ਆ।
ਉਹ ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਉਹ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਔਰ ਡੈਫੀਨੇਟਲੀ ਅਸੀਂ ਉਹ ਜਿਹੜਾ ਹੈ ਬੋਲਣ ਵਾਲਾ, ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਅੱਜ ਵੀ ਕਈ ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਪੰਜਾਬੀ ਕਲਾਕਾਰਾਂ ਦੇ।
ਪਰ ਉਹ ਨਹੀਂ ਆਉਣਗੇ ਜੀ। ਉਹ ਤੁਸੀਂ ਦੇਖੋਗੇ, ਉਹ ਨਹੀਂ ਆਉਣਗੇ ਬਿਲਕੁਲ, ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਦੇਖੋ, ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ। ਜਿਹੜਾ ਦੇਸ਼ ਦੇ ਵਿਰੋਧ ਦੇ ਵਿੱਚ ਗੱਲ ਕਰਦਾ ਹੈ, ਤਾਂ ਮੈਂ ਨਹੀਂ ਸਮਝਦਾ ਆਪਣੇ ਦੇਸ਼ ਦੇ ਵਿੱਚ ਉਹਦੀ ਫਿਲਮ ਜਾਂ ਉਹਨੂੰ ਅਦਾਕਾਰੀ ਕਰਨ ਦੇਣੀ ਚਾਹੀਦੀ ਹੈ।
ਉਹ ਇੱਥੇ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ, ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ? ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ।
ਉਹ ਦੂਜੇ ਇੱਕ ਹੋਰ ਲੈ ਕੇ ਕਹਿੰਦਾ, "ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਵਾਂਗੇ।" ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਹੋਰ ਲਈ ਜਾਂਦੇ ਨੇ ਹੋਰ।
ਲੋਕਾਂ ਦਾ ਇੱਥੇ, ਮਤਲਬ, ਲੋਕਾਂ ਨੇ ਆਪਣੇ ਆਪ ਨੂੰ ਠੱਗੇ ਮਹਿਸੂਸ ਕੀਤਾ ਕਿ ਅਸੀਂ ਯਾਰ ਇੰਨੀ ਮੁਹੱਬਤ ਦਿੱਤੀ ਤੇ ਤੁਸੀਂ ਇਹ ਗੱਲ ਕਹਿ ਕੇ ਸਾਰੇ ਮਲੀਆਮੇਟ ਹੀ ਕਰ ਦਿੱਤਾ।
ਸੱਚ ਹੈ।
ਮੈਨੂੰ ਇਹ ਲੱਗਦਾ ਹੈ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾ ਰੁਕਣੀ ਹੈ ਨਾ ਲੱਗਣੀ।
ਬਿਲਕੁਲ ਜੀ, ਬਿਲਕੁਲ।
ਤੇ ਕੋਸ਼ਿਸ਼ ਤਾਂ ਦੁਆ ਹੀ ਕਰੋ, ਨਾ ਹੀ ਲੱਗੇ।
ਨਾ ਹੀ ਲੱਗੇ।
ਔਰ ਅਸੀਂ ਤਾਂ ਨਿੱਜੀ ਤੌਰ ਤੇ ਸਾਰੇ ਆਰਟਿਸਟਾਂ ਦੇ ਤੌਰ ਤੇ ਸਾਡੇ ਕੋਲ ਕੋਈ ਜਗ੍ਹਾ, ਅਸੀਂ ਤਾਂ ਇਹ ਪੋਸਟ ਵੀ ਪਾਈ ਸੀ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਜਿਹੜੇ ਉੱਧਰੋਂ ਫਿਰ ਬਾਰਡਰ ਜਦੋਂ ਖਾਲੀ ਕਰਾਉਂਦੇ ਆ ਤਾਂ ਅਸੀਂ ਵੀ ਖਾਸੀ ਜਗ੍ਹਾ ਮੁਹੱਈਆ ਕਰਾ ਸਕਦੇ ਹਾਂ ਉਹਨਾਂ ਪਰਿਵਾਰਾਂ ਨੂੰ, ਬਟ ਨਾ ਹੀ
ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵੱਕੋ ਰੱਖਦੇ ਕਿ ਉਹ ਅੱਛੀ ਗੱਲ ਹੀ ਕਰੇਗਾ। ਕਿਉਂਕਿ ਜਿਹੜੀ ਤੁਹਾਡੀ ਕਲਾ ਹੈ, ਤੁਹਾਡਾ ਆਰਟ ਹੈ, ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ। ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪਦੇ ਲੋਕਾਂ ਦੇ ਸਾਹਮਣੇ ਕੁਝ ਬੋਲਤਾ ਤੇ ਪਰ ਇਹ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ। ਪਰ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਝ ਨਹੀਂ ਖੱਟਿਆ। ਜੰਗ ਬਹੁਤ ਮਾੜੀ ਚੀਜ਼ ਹੈ, ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਕਦੇ ਜੰਗ ਨਾ ਲੱਗੇ, ਮਾਵਾਂ ਦੇ ਪੁੱਤ ਨਾ ਮਰਨ ਔਰ ਸਾਰੇ ਆਪਣੇ ਆਪਣੇ ਘਰੇ ਖੁਸ਼ ਰਹਿਣ। ਤੇ ਇਹੋ ਹੀ ਹੈ, ਜੇ ਜੰਗ ਲੱਗਦੀ ਹੈ ਤਾਂ ਆਪਾਂ ਸਾਰੇ ਆਪਦੀ ਧਰਤੀ ਮਾਂ ਵਾਸਤੇ ਸਾਰੇ ਪੁੱਤਰ ਉਹਦੇ ਇੱਕ ਜਾਨ ਹੋ ਕੇ ਖਲੋ ਜਾਂਦੇ ਆਂ। ਤੇ ਪਰ ਅਰਦਾਸ ਤੇ ਇਹੋ ਕਰਦੇ ਹਾਂ ਕਿ ਜੰਗ
ਇਫਤਖਾਰ ਠਾਕੁਰ ਦਾ ਵਿਵਾਦਤ ਬਿਆਨ, ਨਫ਼ਰਤ ਪੈਦਾ ਕਰਨ ਵਾਲਾ ਬਿਆਨ ਕੋਈ ਕਿੱਦਾਂ ਬਰਦਾਸ਼ਤ ਕਰ ਲੂ? ਜਿਸ ਭਾਂਡੇ 'ਚ ਖਾਈਏ, ਕਹਿੰਦੇ ਉਹਦੇ 'ਚ ਛੇਕ ਨਹੀਂ ਕਰੀਦਾ। ਜਾਣਕਾਰੀ 'ਚ ਵਾਧੇ ਲਈ ਇੱਕ ਗੱਲ ਹੋਰ, ਸਾਡੇ ਭਾਰਤੀ ਸਿਨੇਮਾ ਦੇ ਵਿੱਚ ਪਹਿਲੀ ਫਿਲਮ 1913 'ਚ ਬਣੀ ਸੀ, ਰਾਜਾ ਹਰੀਸ਼ ਚੰਦਰ, ਜੋ ਸਾਇਲੈਂਟ ਮੂਵੀ ਸੀ। 1931 ਦੇ ਵਿੱਚ ਆਲਮ ਆਰਾ ਬੋਲਣ ਵਾਲੀ ਫਿਲਮ ਬਣੀ। ਤੇ ਜੇ ਪੰਜਾਬੀ ਸਿਨੇਮਾ ਦੀ ਗੱਲ ਕਰੀਏ ਤੇ ਪੰਜਾਬੀ ਫਿਲਮ ਸ਼ੀਲਾ 1935 ਦੇ ਵਿੱਚ ਬਣੀ ਸੀ।
ਆਪਣਾ ਡਾਟਾ ਵੀ ਚੈੱਕ ਕਰ ਲਿਓ। ਇਹ ਨਾ ਕਹਿਓ ਕਿ ਬਣਾਈ ਤਾਂ ਸੀ, ਉਦੋਂ ਨੈਟ ਨਹੀਂ ਸੀ ਹੁੰਦਾ, ਅਪਲੋਡ ਨਹੀਂ ਕੀਤੀ। ਵੈਸੇ ਅੱਜ ਹੈਗਾ? ਜੇ ਹਾਂ, ਤਾਂ ਫਿਰ ਨਾਲ ਦਿਆਂ ਨੂੰ ਵੀ ਚੈੱਕ ਕਰਾ ਦਿਓ ਇੱਥੋਂ ਦੀਆਂ ਫਿਲਮਾਂ ਦਾ ਡਾਟਾ। ਸਾਡੇ ਕਲਾਕਾਰਾਂ ਨੇ ਕਦੇ ਕਲਾਕਾਰੀ ਤੇ ਟਿੱਪਣੀ ਨਹੀਂ ਕੀਤੀ, ਭਾਵੇਂ ਮਸਲੇ ਚੁੱਕੇ ਜਾਂਦੇ ਹੋਣ ਜਾਤ ਪਾਤ ਧਰਮਾਂ ਦੇ। ਅਸੀਂ ਸਾਰੇ ਇਕੱਠੇ ਹਾਂ, ਅਸੀਂ ਕਲਾਕਾਰੀ ਦੀ ਰਿਸਪੈਕਟ ਕਰਦੇ ਹਾਂ, ਪਰ ਇਸ ਬੰਦੇ ਦੀਆਂ ਇਹਨਾਂ ਗੱਲਾਂ ਕਰਕੇ ਬਹੁਤਿਆਂ ਨੂੰ ਨੁਕਸਾਨ ਹੋਵੇਗਾ ਉੱਥੇ। ਈਵਨ ਪਾਕਿਸਤਾਨ 'ਚ ਬਹੁਤ ਚੰਗੀ ਕਲਾ, ਅਸੀਂ ਕਦਰ ਕਰਦੇ ਹਾਂ ਉਹਨਾਂ ਦੀ। ਅੱਜ ਇਹਨਾਂ ਗੱਲਾਂ ਨੇ ਉਹਨਾਂ ਨੂੰ ਵੀ ਸ਼ਰਮਿੰਦਾ ਕਰ ਦਿੱਤਾ ਬਾਕੀਆਂ ਦੇ ਮੂਹਰੇ। ਬੰਦੇ ਨੂੰ ਸੋਚਣਾ ਚਾਹੀਦਾ ਕਿ ਜਿਨ੍ਹਾਂ ਇਨੋਸੈਂਟ ਪ੍ਰੋਡਿਊਸਰਸ ਨੇ ਉਹਨਾਂ ਦੇ ਨਾਲ 16 ਫਿਲਮਾਂ ਆਲਰੇਡੀ ਬਣਾਈਆਂ ਪਈਆਂ ਆ, ਉਹਨਾਂ ਦਾ ਕਿੰਨਾ ਨੁਕਸਾਨ ਹੋਵੇਗਾ ਇਹਨਾਂ ਗੱਲਾਂ ਕਰਕੇ। ਤੁਹਾਡੇ ਲਈ ਕਿੰਨਾ ਕੁਝ ਕੀਤਾ ਇਹਨਾਂ ਨੇ, ਪਰ ਕਦਰ ਵੀ ਕਰਨੀ ਹੁੰਦੀ ਆ ਕੰਮ ਤੇ ਕੰਮ ਦੇਣ ਵਾਲਿਆਂ ਦੀ। ਪਹਿਲਾਂ ਤੁਸੀਂ ਪੈਸੇ ਵੱਧਦੇ ਦੇਖ ਭੱਜੇ ਆਉਂਦੇ ਹੋ, ਫਿਰ ਮਾਹੌਲ ਬਦਲਦਾ ਦੇਖ ਰੰਗ ਬਦਲਦੇ ਹੋ। ਗਿਰਗਿਟ ਨੂੰ ਵੀ ਸ਼ਰਮ ਆ ਗਈ ਕਿ ਮੇਰੇ ਤੋਂ ਤੇਜ਼ ਰੰਗ ਬਦਲਣ ਵਾਲੇ ਵੀ ਆ ਗਏ, ਉਹਨਾਂ ਦੀ ਵੀ ਕਦਰ ਘਟਾਤੀ ਤੁਸੀਂ ਤਾਂ। ਇਸ ਬੰਦੇ ਨੇ ਕਿਹਾ ਕਿ ਉਹਨਾਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲਦੀਆਂ। ਭਾਈ, ਸਾਡੇ ਤਾਂ ਪੰਜਾਬੀ ਫਿਲਮਾਂ 1935 ਤੋਂ ਬਣਦੀਆਂ, ਤੁਹਾਡਾ ਤਾਂ ਦੇਸ਼ ਹੀ 1947 ਚ ਬਣਿਆ ਆ। ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਆ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਤੇ ਏਦਾਂ ਹੀ ਵਧੀਆ ਜਾਣਕਾਰੀ ਦੇ ਲਈ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਸਾਊਥ ਸਿਨੇਮਾ 1800 ਕਰੋੜ ਤੋਂ ਉੱਪਰ ਦੀ ਕਲੈਕਸ਼ਨ ਵੀ ਕਰ ਚੁੱਕਿਆ ਆ। ਜੇ ਕੋਈ ਡਾਊਟ ਆ ਤਾਂ ਇੰਟਰਨੈਟ ਤਾਂ ਹੋਣਾ ਤੁਹਾਡੇ ਕੋਲ, ਚੈੱਕ ਕਰ ਲਿਓ। ਸਾਡਾ ਪੰਜਾਬੀ ਮਿਊਜ਼ਿਕ ਵੀ ਬਹੁਤ ਹਿੱਟ ਆ, ਵਰਲਡ ਵਾਈਡ ਸੁਣਿਆ ਜਾਂਦਾ ਆ। ਹਾਂਜੀ ਹਾਂਜੀ, ਜੋ ਗਾਣੇ ਇਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਹੇ ਨਾ, ਉਹ ਵੀ ਸਾਡੇ ਪੰਜਾਬੀ ਗਾਣੇ ਹੀ ਆ। ਵੈਸੇ ਤਾਂ ਮੈਂ ਇਹ ਵੀਡੀਓ ਨਹੀਂ ਬਣਾਉਣੀ ਸੀ, ਪਰ ਜਦੋਂ ਵਾਰ-ਵਾਰ ਸਾਡੇ ਲੋਕਾਂ ਦੀ ਗੱਲ ਆਉਂਦੀ ਆ ਤਾਂ ਫਿਰ ਰੁਕਿਆ ਨਹੀਂ ਜਾਂਦਾ ਨਾ। ਸੋ ਸੋਚਿਆ ਨਾਲ ਤੁਹਾਡੀਆਂ ਕਈਆਂ ਗੱਲਾਂ ਲਾ ਦਈਏ, ਐਵੇਂ ਕੋਈ ਸੋਚੇ ਨਾ ਕਿ ਆਪਣੇ ਕੋਲੋਂ ਹੀ ਬੋਲੀ ਜਾਂਦੀ ਆ। ਵੈਸੇ ਪਿਛਲੇ ਦਿਨਾਂ ਦੇ ਵਿੱਚ ਨਫ਼ਰਤ ਫੈਲਾਉਣ ਵਾਲੇ ਬਿਆਨ ਦਾ ਪਹਿਲਾਂ ਹੀ ਸਾਡੇ ਪੰਜਾਬੀ ਕਲਾਕਾਰ ਵਿਰੋਧ ਕਰ ਚੁੱਕੇ ਆ।
ਉਹ ਠਾਕੁਰ ਸਾਹਿਬ ਬਾਰੇ ਬੋਲੇ, ਉਹਨਾਂ ਨੇ ਬੋਲਿਆ, ਮੈਂ ਉਹਦੀ ਨਿੰਦਾ ਕਰਦਾ, ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਔਰ ਡੈਫੀਨੇਟਲੀ ਅਸੀਂ ਜਿਹੜਾ ਹੈ ਬੋਲਣ ਵਾਲਾ, ਉਹਨੂੰ ਕਦੇ ਉਹਦੇ ਨਾਲ ਕੰਮ ਨਹੀਂ ਕਰਾਂਗੇ, ਜ਼ਿੰਦਗੀ 'ਚ ਕੰਮ ਨਹੀਂ ਕਰਾਂਗੇ।
ਅੱਜ ਵੀ ਕਈ ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਚੱਲ ਰਹੇ ਨੇ ਪੰਜਾਬੀ ਕਲਾਕਾਰਾਂ ਦੇ।
ਪਰ ਉਹ ਨਹੀਂ ਆਉਣਗੇ ਜੀ। ਉਹ ਤੁਸੀਂ ਦੇਖੋਗੇ, ਉਹ ਨਹੀਂ ਆਉਣਗੇ, ਬਿਲਕੁਲ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਦੇਖੋ, ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ। ਜਿਹੜਾ ਦੇਸ਼ ਦੇ ਵਿਰੋਧ ਦੇ ਵਿੱਚ ਗੱਲ ਕਰਦਾ ਹੈ, ਤਾਂ ਮੈਂ ਨਹੀਂ ਸਮਝਦਾ ਆਪਣੇ ਦੇਸ਼ ਦੇ ਵਿੱਚ ਉਹਦੀ ਫਿਲਮ ਜਾਂ ਉਹਨੂੰ ਅਦਾਕਾਰੀ ਕਰਨ ਦੇਣੀ ਚਾਹੀਦੀ ਹੈ।
ਉਹ ਇੱਥੇ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ, ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ? ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੈ ਕੇ ਕਹਿੰਦੇ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਵਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਹੋਰ ਲਈ ਜਾਂਦੇ ਨੇ ਹੋਰ।
ਲੋਕਾਂ ਦਾ ਇੱਥੇ, ਮਤਲਬ ਲੋਕਾਂ ਨੇ ਆਪਣੇ ਆਪ ਨੂੰ ਠੱਗੇ ਮਹਿਸੂਸ ਕੀਤਾ ਕਿ ਅਸੀਂ ਯਾਰ ਇੰਨੀ ਮੁਹੱਬਤ ਦਿੱਤੀ ਤੇ ਤੁਸੀਂ ਇਹ ਗੱਲ ਕਹਿ ਕੇ ਸਾਰੇ ਮਲੀਆਮੇਟ ਹੀ ਕਰ ਦਿੱਤਾ।
ਸੱਚ ਹੈ। ਮੈਨੂੰ ਇਹ ਲੱਗਦਾ ਹੈ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾ ਰੁਕਣੀ ਹੈ ਨਾ ਲੱਗਣੀ।
ਬਿਲਕੁਲ, ਬਿਲਕੁਲ ਸਹਿਮਤ ਹੈ।
ਤੇ ਕੋਸ਼ਿਸ਼ ਤਾਂ ਦੁਆ ਹੀ ਕਰੋ ਨਾ ਹੀ ਲੱਗੇ।
ਨਾ ਹੀ ਲੱਗੇ।
ਔਰ ਅਸੀਂ ਤਾਂ ਨਿੱਜੀ ਤੌਰ ਤੇ ਸਾਰੇ ਆਰਟਿਸਟਾਂ ਦੇ ਤੌਰ ਤੇ ਸਾਡੇ ਕੋਲ ਕੋਈ ਜਗ੍ਹਾ, ਅਸੀਂ ਤਾਂ ਇਹ ਪੋਸਟ ਵੀ ਪਾਈ ਸੀ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਜਿਹੜੇ ਉੱਧਰੋਂ ਫਿਰ ਬਾਰਡਰ ਜਦੋਂ ਖਾਲੀ ਕਰਾਉਂਦੇ ਆ ਤਾਂ ਅਸੀਂ ਵੀ ਖਾਸੀ ਜਗ੍ਹਾ ਮੁਹੱਈਆ ਕਰਾ ਸਕਦੇ ਹਾਂ ਉਹਨਾਂ ਪਰਿਵਾਰਾਂ ਨੂੰ, ਬਟ ਨਾ ਹੀ
ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵੱਕੋ ਰੱਖਦੇ ਕਿ ਉਹ ਅੱਛੀ ਗੱਲ ਹੀ ਕਰੇਗਾ। ਕਿਉਂਕਿ ਜਿਹੜੀ ਤੁਹਾਡੀ ਕਲਾ ਹੈ, ਤੁਹਾਡਾ ਆਰਟ ਹੈ, ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ। ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪਦੇ ਲੋਕਾਂ ਦੇ ਸਾਹਮਣੇ ਕੁਝ ਬੋਲਤਾ ਤੇ ਪਰ ਇਹ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ। ਪਰ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਝ ਨਹੀਂ ਖੱਟਿਆ। ਜੰਗ ਬਹੁਤ ਮਾੜੀ ਚੀਜ਼ ਹੈ, ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ। ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਕਦੇ ਜੰਗ ਨਾ ਲੱਗੇ, ਮਾਵਾਂ ਦੇ ਪੁੱਤ ਨਾ ਮਰਨ ਔਰ ਸਾਰੇ ਆਪਣੇ ਆਪਣੇ ਘਰੇ ਖੁਸ਼ ਰਹਿਣ। ਤੇ ਇਹੋ ਹੀ ਹੈ, ਜੇ ਜੰਗ ਲੱਗਦੀ ਹੈ ਤਾਂ ਆਪਾਂ ਸਾਰੇ ਆਪਦੀ ਧਰਤੀ ਮਾਂ ਵਾਸਤੇ ਸਾਰੇ ਪੁੱਤਰ ਉਹਦੇ ਇੱਕ ਜਾਨ ਹੋ ਕੇ ਖਲੋ ਜਾਂਦੇ ਹਾਂ। ਤੇ ਪਰ ਅਰਦਾਸ ਤੇ ਇਹੋ ਕਰਦੇ ਹਾਂ ਕਿ ਜੰਗ
ਇਫਤਖਾਰ ਠਾਕੁਰ ਦਾ ਵਿਵਾਦਤ ਬਿਆਨ, ਨਫ਼ਰਤ ਪੈਦਾ ਕਰਨ ਵਾਲਾ ਬਿਆਨ ਕੋਈ ਕਿੱਦਾਂ ਬਰਦਾਸ਼ਤ ਕਰ ਲੂ? ਜਿਸ ਭਾਂਡੇ 'ਚ ਖਾਈਏ, ਕਹਿੰਦੇ ਉਹਦੇ 'ਚ ਛੇਕ ਨਹੀਂ ਕਰੀਦਾ। ਜਾਣਕਾਰੀ 'ਚ ਵਾਧੇ ਲਈ ਇੱਕ ਗੱਲ ਹੋਰ, ਸਾਡੇ ਭਾਰਤੀ ਸਿਨੇਮਾ ਦੇ ਵਿੱਚ ਪਹਿਲੀ ਫਿਲਮ 1913 'ਚ ਬਣੀ ਸੀ, ਰਾਜਾ ਹਰੀਸ਼ ਚੰਦਰ, ਜੋ ਸਾਇਲੈਂਟ ਮੂਵੀ ਸੀ। 1931 ਦੇ ਵਿੱਚ ਆਲਮ ਆਰਾ ਬੋਲਣ ਵਾਲੀ ਫਿਲਮ ਬਣੀ। ਤੇ ਜੇ ਪੰਜਾਬੀ ਸਿਨੇਮਾ ਦੀ ਗੱਲ ਕਰੀਏ ਤੇ ਪੰਜਾਬੀ ਫਿਲਮ ਸ਼ੀਲਾ 1935 ਦੇ ਵਿੱਚ ਬਣੀ ਸੀ। ਆਪਣਾ ਡਾਟਾ ਵੀ ਚੈੱਕ ਕਰ ਲਿਓ।
ਇਹ ਨਾ ਕਹਿਓ ਕਿ ਬਣਾਈ ਤਾਂ ਸੀ, ਉਦੋਂ ਨੈਟ ਨਹੀਂ ਸੀ ਹੁੰਦਾ, ਅਪਲੋਡ ਨਹੀਂ ਕੀਤੀ। ਵੈਸੇ ਅੱਜ ਹੈਗਾ? ਜੇ ਹਾਂ, ਤਾਂ ਫਿਰ ਨਾਲ ਦਿਆਂ ਨੂੰ ਵੀ ਚੈੱਕ ਕਰਾ ਦਿਓ ਇੱਥੋਂ ਦੀਆਂ ਫਿਲਮਾਂ ਦਾ ਡਾਟਾ। ਸਾਡੇ ਕਲਾਕਾਰਾਂ ਨੇ ਕਦੇ ਕਲਾਕਾਰੀ ਤੇ ਟਿੱਪਣੀ ਨਹੀਂ ਕੀਤੀ, ਭਾਵੇਂ ਮਸਲੇ ਚੁੱਕੇ ਜਾਂਦੇ ਹੋਣ ਜਾਤ ਪਾਤ ਧਰਮਾਂ ਦੇ। ਅਸੀਂ ਸਾਰੇ ਇਕੱਠੇ ਹਾਂ, ਅਸੀਂ ਕਲਾਕਾਰੀ ਦੀ ਰਿਸਪੈਕਟ ਕਰਦੇ ਹਾਂ, ਪਰ ਇਸ ਬੰਦੇ ਦੀਆਂ ਇਹਨਾਂ ਗੱਲਾਂ ਕਰਕੇ ਬਹੁਤਿਆਂ ਨੂੰ ਨੁਕਸਾਨ ਹੋਵੇਗਾ ਉੱਥੇ। ਈਵਨ ਪਾਕਿਸਤਾਨ 'ਚ ਬਹੁਤ ਚੰਗੀ ਕਲਾ, ਅਸੀਂ ਕਦਰ ਕਰਦੇ ਹਾਂ ਉਹਨਾਂ ਦੀ। ਅੱਜ ਇਹਨਾਂ ਗੱਲਾਂ ਨੇ ਉਹਨਾਂ ਨੂੰ ਵੀ ਸ਼ਰਮਿੰਦਾ ਕਰ ਦਿੱਤਾ ਬਾਕੀਆਂ ਦੇ ਮੂਹਰੇ। ਬੰਦੇ ਨੂੰ ਸੋਚਣਾ ਚਾਹੀਦਾ ਕਿ ਜਿਨ੍ਹਾਂ ਇਨੋਸੈਂਟ ਪ੍ਰੋਡਿਊਸਰਸ ਨੇ ਉਹਨਾਂ ਦੇ ਨਾਲ 16 ਫਿਲਮਾਂ ਆਲਰੇਡੀ ਬਣਾਈਆਂ ਪਈਆਂ ਆ, ਉਹਨਾਂ ਦਾ ਕਿੰਨਾ ਨੁਕਸਾਨ ਹੋਵੇਗਾ ਇਹਨਾਂ ਗੱਲਾਂ ਕਰਕੇ। ਤੁਹਾਡੇ ਲਈ ਕਿੰਨਾ ਕੁਝ ਕੀਤਾ ਇਹਨਾਂ ਨੇ, ਪਰ ਕਦਰ ਵੀ ਕਰਨੀ ਹੁੰਦੀ ਆ ਕੰਮ ਤੇ ਕੰਮ ਦੇਣ ਵਾਲਿਆਂ ਦੀ। ਪਹਿਲਾਂ ਤੁਸੀਂ ਪੈਸੇ ਵੱਧਦੇ ਦੇਖ ਭੱਜੇ ਆਉਂਦੇ ਹੋ, ਫਿਰ ਮਾਹੌਲ ਬਦਲਦਾ ਦੇਖ ਰੰਗ ਬਦਲਦੇ ਹੋ। ਗਿਰਗਿਟ ਨੂੰ ਵੀ ਸ਼ਰਮ ਆ ਗਈ ਕਿ ਮੇਰੇ ਤੋਂ ਤੇਜ਼ ਰੰਗ ਬਦਲਣ ਵਾਲੇ ਵੀ ਆ ਗਏ, ਉਹਨਾਂ ਦੀ ਵੀ ਕਦਰ ਘਟਾਤੀ ਤੁਸੀਂ ਤਾਂ। ਇਸ ਬੰਦੇ ਨੇ ਕਿਹਾ ਕਿ ਉਹਨਾਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲਦੀਆਂ। ਭਾਈ, ਸਾਡੇ ਤਾਂ ਪੰਜਾਬੀ ਫਿਲਮਾਂ 1935 ਤੋਂ ਬਣਦੀਆਂ, ਤੁਹਾਡਾ ਤਾਂ ਦੇਸ਼ ਹੀ 1947 ਚ ਬਣਿਆ ਆ। ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਆ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ।